ਐਮ ਐਲ ਏ ਕੋਈ ਨਹੀਂ ਆਇਆ ਇੱਥੇ ਸਾਡੇ। ਸਾਡੀ ਫਸਲਾਂ ਪੰਜ ਸੌ ਏਕੜ ਸਾਡੇ ਪਿੰਡ ਦੀ ਡੁੱਬ ਚੁੱਕੀ ਹੈ, ਜੋ ਕਿ ਤਬਾਹ ਹੋ ਚੁੱਕੀ ਹੈ। ਹਰ ਸਾਲ ਦਾ ਕੰਮ ਹੈ ਜੀ, ਕਦੇ ਦੋ ਹਜ਼ਾਰ ਤੇਈ 'ਚ ਜ਼ਿਆਦਾ, ਕਦੇ ਘੱਟ ਆ ਜਾਂਦਾ, ਕਦੇ ਵੱਧ ਆ ਜਾਂਦਾ ਜੀ।
ਵਿਧਾਇਕ ਆਉਂਦੇ ਨੇ, ਵੋਟਾਂ ਸਮੇਂ ਆਉਂਦੇ ਨੇ ਜਾਂ ਪੰਚਾਇਤੀ ਵੇਲੇ ਆਉਂਦੇ ਨੇ, ਉਦੋਂ ਅਸੀਂ ਗੱਲ ਨਹੀਂ ਕਰਦੇ ਪਈ ਸਾਡੇ ਪਿੰਡ ਦਾ ਸਭ ਤੋਂ ਵੱਡਾ ਮੁੱਦਾ ਉਹ ਹੱਲ ਕੀਤਾ ਜਾਵੇ ਜੀ?
ਪੱਥਰ ਵੀ ਲਵਾ ਕੇ ਦਿੱਤੇ। ਪਿਛਲੀ ਵਾਰ ਇੱਥੇ ਮੈਸਾਂ ਮਰ ਗਈ ਸੀ, ਉਹਨੇ ਆਪਣੀ ਜੇਸੀਬੀ ਮੰਗਾ ਕੇ, ਟਰੈਕਟਰ ਟਰੈਲੀਆਂ ਮੰਗਾ ਕੇ ਉਹ ਸਫਾਈ ਕਰਾ ਕੇ ਦਿੱਤੀ ਜੀ।
ਕਿ ਡੰਗਰ ਪਸ਼ੂਆਂ ਦਾ ਔਖਾ ਹੋ ਜਾਂਦਾ ਤੇ ਫਸਲਾਂ ਦੇਖੋ ਬਰਬਾਦ ਹੋ ਚੁੱਕੀਆਂ ਨੇ। D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਜਿੱਥੇ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਕਈ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਨੇ, ਉੱਥੇ ਹੀ ਪਟਿਆਲਾ ਦੇ ਵਿੱਚ ਘੱਗਰ ਦੇ ਪਾਣੀ ਦੀ ਮਾਰ ਪੈਂਦੀ ਹੈ। ਤੇ ਅੱਜ ਅਸੀਂ ਖੜੇ ਹਾਂ ਊਂਟਸਰ ਪਿੰਡ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਪਾਣੀ ਤੁਸੀਂ ਕਿਵੇਂ ਸੜਕ ਦੇ ਉੱਤੇ ਚੱਲ ਰਿਹਾ ਤੇ ਪਿੰਡ ਵਾਲੇ ਲੋਕ ਘਰਾਂ ਦੇ ਬਾਹਰ ਨਿਕਲੇ ਹੋਏ ਨੇ ਤੇ ਲਗਾਤਾਰ ਪ੍ਰਸ਼ਾਸਨ ਤੋਂ ਉਹ ਮੰਗ ਕਰ ਰਹੇ ਸਾਡਾ ਕੋਈ ਹੱਲ ਕੀਤਾ ਜਾਵੇ। ਇਹ ਇੱਕ ਵਾਰ ਦਾ ਮੁੱਦਾ ਨਹੀਂ ਹੈ ਵੀ ਇੱਕ ਵਾਰ ਪਾਣੀ ਆ ਕੇ ਹੜ ਗਿਆ, ਹਰ ਵਾਰ ਦਾ ਇਹੀ ਇੱਥੇ ਮਾਹੌਲ ਰਹਿੰਦਾ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਜਿੱਥੇ ਬੰਨ ਟੁੱਟਣ ਦੇ ਨਾਲ ਇੱਥੇ ਲੋਕਾਂ ਦਾ ਇਹ ਵੀ ਕਹਿਣਾ ਪਿੰਡ ਵਾਲਿਆਂ ਦਾ ਕਿ ਇੱਥੇ ਮਾਈਨਿੰਗ ਹੁੰਦੀ ਹੈ, ਮਿੱਟੀ ਪੱਟੀ ਜਾਂਦੀ ਹੈ, ਜਿਹਦੇ ਨਾਲ ਬੰਨ ਟੁੱਟਦੇ ਨੇ ਤੇ ਬੰਨ ਟੁੱਟਣ ਦੇ ਨਾਲ ਜੋ ਪਾਣੀ ਉੱਪਰ ਚੱਲਦਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਹਨਾਂ ਵੱਲੋਂ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਗਈ ਆ, ਪਰ ਹਾਲੇ ਤੱਕ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਫਸਲਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਬਰਬਾਦ ਹੋ ਗਈਆਂ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਅਸੀਂ ਪੱਕੇ ਪ੍ਰਬੰਧ ਕੀਤੇ ਹੋਏ ਨੇ, ਅਸੀਂ ਨਾਲ ਖੜੇ ਹਾਂ, ਪਰ ਇਹ ਕਹਿੰਦੇ ਨੇ ਸਾਡੇ ਤੱਕ ਆ ਕੇ ਕੋਈ ਨਹੀਂ ਖੜਿਆ। ਗੱਲਬਾਤ ਕਰਦੇ ਹਾਂ। ਬਾਪੂ ਜੀ, ਪਾਣੀ ਦੇ ਵਿੱਚ ਖੜੇ ਹਾਂ, ਕਿਵੇਂ ਦੇਖਦੇ ਹੋ ਪ੍ਰਸ਼ਾਸਨ ਨੂੰ ਜਿੱਥੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਜੀ?
ਪ੍ਰਸ਼ਾਸਨ ਇੱਥੇ ਕੋਈ ਧਿਆਨ ਨਹੀਂ ਦੇ ਰਿਹਾ ਜੀ, ਨਾ ਕੋਈ ਆਇਆ ਉਹ ਆਇਆ ਜੀ, ਐਮ ਐਲ ਏ ਕੋਈ ਨਹੀਂ ਆਇਆ ਇੱਥੇ ਸਾਡੇ। ਸਾਡੀ ਫਸਲਾਂ ਪੰਜ ਸੌ ਏਕੜ ਸਾਡੇ ਪਿੰਡ ਦੀ ਡੁੱਬ ਚੁੱਕੀ ਹੈ, ਜੋ ਕਿ ਤਬਾਹ ਹੋ ਚੁੱਕੀ ਹੈ। ਨਾ ਕੋਈ ਸਾਡਾ ਜਿਹੜਾ ਖਰਚਾ ਉਹ ਪੱਲੇ 'ਤੇ ਗਿਆ। ਅੱਗੇ ਵਾਸਤੇ ਹੜ੍ਹ ਦੀ ਫਸਲ ਵੀ ਸਾਡੀ ਮਜਬੂਰ ਹੈ, ਬਹੁਤ ਔਖੀ ਹੋਏਗੀ, ਨਾ ਕਿ ਸਾਨੂੰ ਬਹੁਤ ਖਰਚਾ ਪਏਗਾ ਜੀ, ਬਹੁਤ ਨੁਕਸਾਨ ਹੋਏਗਾ ਸਾਡੇ।
ਇਹ ਹਰ ਸਾਲ ਦਾ ਕੰਮ ਹੈ ਕਿ ਦੋ ਹਜ਼ਾਰ ਤੇਈ ਤੋਂ ਬਾਅਦ ਹੁਣ ਆਇਆ ਜੀ?
ਇਹ ਤਕਰੀਬਨ ਹਰ ਸਾਲ ਦਾ ਕੰਮ ਹੈ ਜੀ, ਕਦੇ ਦੋ ਹਜ਼ਾਰ ਤੇਈ 'ਚ ਜ਼ਿਆਦਾ, ਕਦੇ ਘੱਟ ਆ ਜਾਂਦਾ, ਕਦੇ ਵੱਧ ਆ ਜਾਂਦਾ ਜੀ। ਫਸਲ ਸਾਡੀ ਪੂਰੀ ਬਣੀ ਬਣਾਈ ਨਿਸਰੀ ਵੀ ਸਾਰੀ ਆਪਣੀ ਖਰਾਬ ਹੋ ਗਈ ਜੀ ਹੁਣ।
ਜੀ ਆਪਾਂ ਸੜਕ ਦੇ ਉੱਤੇ ਖੜੇ ਹਾਂ, ਅੱਗੇ ਪਾਣੀ ਦਾ ਵਹਾਅ ਥੋੜਾ ਜ਼ਿਆਦਾ, ਪਾਣੀ ਦਾ ਪੱਧਰ ਵੀ ਜ਼ਿਆਦਾ। ਕਿੰਨੇ ਕੁ ਪਿੰਡ ਪੈਂਦੇ ਨੇ ਇਹ ਸੜਕ ਨੂੰ ਲੈ ਕੇ, ਕਿੰਨੇ ਕੁ ਪਿੰਡ ਨਾਲ ਜੁੜੇ ਹੋਏ ਨੇ ਜੀ?
ਇੱਥੇ ਬਾਰਾਂ ਤੇਰਾਂ ਪਿੰਡ ਹੈ ਜੀ, ਇੱਧਰ ਸਾਰਾ ਇਲਾਕਾ ਇਸ ਰੋਡ ਨੂੰ ਜਾਂਦਾ, ਅਠਾਰਾਂ ਫੁੱਟ ਰੋਡ ਹੈ ਜੀ, ਇਹ ਅੰਬਾਲੇ ਅਟੈਚ ਕਰਦਾ ਜੀ। ਇਸ ਕਰਕੇ ਇੱਥੇ ਹੀ ਬਸ ਸਾਰਾ ਆਉਣਾ ਜਾਣਾ ਬੰਦ ਹੋ ਗਿਆ, ਲੋਕ ਬਹੁਤ ਪਰੇਸ਼ਾਨ ਹੈ। ਜੇ ਸਾਡੇ ਬਹੁਤ ਦੂਰੋਂ ਆਉਣਾ ਪੈਂਦਾ ਘੁੰਮ ਕੇ, ਜੇ ਐਮਰਜੈਂਸੀ ਸਾਨੂੰ ਦੁੱਖ ਸੁੱਖ ਹੋ ਜਾਏ, ਸਾਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਇਸ ਕਰਕੇ ਸਾਨੂੰ ਇਹਦਾ ਕੋਈ ਹੱਲ ਲੱਭਣਾ ਚਾਹੀਦਾ ਜੀ।
ਨਹੀਂ, ਹਾਲ ਤਾਂ ਇਦਾਂ ਜਦੋਂ ਤੁਹਾਡੇ ਪਿੰਡ ਦੇ ਵਿੱਚ ਕੋਈ ਵਿਧਾਇਕ ਆਉਂਦੇ ਨੇ, ਵੋਟਾਂ ਸਮੇਂ ਆਉਂਦੇ ਨੇ ਜਾਂ ਪੰਚਾਇਤੀ ਵੇਲੇ ਆਉਂਦੇ ਨੇ, ਉਦੋਂ ਅਸੀਂ ਗੱਲ ਨਹੀਂ ਕਰਦੇ ਪਈ ਸਾਡੇ ਪਿੰਡ ਦਾ ਸਭ ਤੋਂ ਵੱਡਾ ਮੁੱਦਾ ਉਹ ਹੱਲ ਕੀਤਾ ਜਾਵੇ ਜੀ?
ਹਾਂਜੀ, ਅਸੀਂ ਆਏ ਵਾਰੀ ਜਦ ਕੋਈ ਆਉਂਦਾ ਜੀ ਐਮ ਐਲ ਏ ਵੋਟਾਂ ਮੰਗਣ, ਅਸੀਂ ਆਏ ਵਾਰੀ ਕਹਿੰਦੇ ਵੀ ਸਾਡਾ ਇਹ ਮਸਲਾ ਹੱਲ ਹੋਣਾ ਚਾਹੀਦਾ ਘੱਗਰ ਦਾ, ਘੱਗਰ ਨੂੰ ਕੋਈ ਪ੍ਰਬੰਧ ਹੋਣਾ ਚਾਹੀਦਾ। ਸਾਡੇ ਜਿਹੜਾ ਖਰਚ ਸਾਡੇ 'ਤੇ ਜਿਹੜਾ ਆਈ ਵਾਰੀ ਫਸਲ ਮਰਦੀ ਹੈ, ਇਹਦਾ ਕੋਈ ਪ੍ਰਬੰਧ ਹੋਣਾ ਚਾਹੀਦਾ ਸਾਨੂੰ। ਇਹ ਡਿਮਾਂਡ ਹੈ ਜੀ, ਇਹ ਹੋਣਾ ਚਾਹੀਦਾ।
ਸੋ ਬਾਈ ਜੀ ਨੂੰ ਨਾਲ ਖੜੇ ਨੇ। ਬਾਈ ਜੀ, ਪਾਣੀ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਪਿੰਡ ਵਾਲਿਆਂ ਨੇ ਕਦੇ ਆਪਣੇ ਲੈਵਲ ਦੇ ਉੱਤੇ ਕੰਮ ਨਹੀਂ ਕੀਤਾ ਜੀ?
ਨਹੀਂ, ਕਰਦੇ ਨੇ, ਪਿੰਡ ਵਾਲੇ ਤਾਂ ਕਰਦੇ ਨੇ। ਹੁਣ ਵੀ ਪਿਛਲੇ ਹਫਤੇ ਪਾਣੀ ਆਇਆ ਸੀ ਤਿੰਨ ਚਾਰ ਦਿਨ ਪਹਿਲਾਂ ਇੱਥੇ, ਮਤਲਬ ਨਰੇਗਾ ਵਾਲੇ ਲਾ ਕੇ ਇੱਥੇ ਥੈਲੇ ਲਾਏ ਸੀ,
ਹੂੰ ਹੂੰ
ਲੇਬਰ ਲਾ ਕੇ ਨਾ ਇੱਥੇ ਥੈਲੇ ਥੁੱਲੇ ਲਾਏ ਸੀ, ਉਹਦੇ ਕਰਕੇ ਬਹੁਤ ਬਚਾਅ ਹੋ ਗਿਆ ਸੀ।
ਜੀ। ਪਰ ਪਾਣੀ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਹੈ, ਤੁਸੀਂ ਕਦੇ ਪ੍ਰਸ਼ਾਸਨ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਪਿੰਡ ਵਾਲੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਮਿਲਣ, ਭਾਈ ਸਾਡੇ ਪਿੰਡ ਦਾ ਹੱਲ ਕੱਢਿਆ ਜਾਵੇ ਕੋਈ?
ਪ੍ਰਸ਼ਾਸਨ ਨੂੰ ਕਹਿੰਦੇ ਤਾਂ ਹੈਗੇ ਜੀ, ਕੋਈ ਸੁਣ- ਸੁਣਵਾਈ ਨਹੀਂ ਕਰਦਾ ਨਾ, ਕੋਈ ਨਹੀਂ ਕਰਦਾ ਹੈਗਾ।
ਵਜ੍ਹਾ
ਹੁਣ ਸਾਡਾ ਜਿਹੜਾ ਸਾਬਕਾ ਐਮ ਐਲ ਏ ਆ ਮਦਨ ਲਾਲ, ਉਹ ਦੋ ਤਿੰਨ ਵਾਰ ਆ ਲਿਆ।
ਹੂੰ
ਹੁਣ ਵੀ ਡਾਕਟਰ ਗਾਂਧੀ ਆਏ ਸੀ ਐਮ ਪੀ ਇੱਥੇ ਤੋਂ, ਉਹ ਵੀ ਆ ਕੇ ਗਿਆ ਹੁਣ।
ਹੂੰ ਪਰ ਮਦਨ ਲਾਲ ਵੀ ਕਾਫੀ ਟਾਈਮ ਉਹ ਵਿਧਾਇਕ ਰਹੇ ਨੇ ਤੁਹਾਡੇ ਹਲਕੇ ਤੋਂ, ਪਰ ਉਹਨਾਂ ਵੱਲੋਂ ਨਹੀਂ ਕੋਈ ਪ੍ਰਬੰਧ ਪੱਕਾ ਕੀਤਾ ਗਿਆ? ਉਦੋਂ ਵੀ ਸਰਕਾਰ ਸੀ, ਤੁਸੀਂ ਉਹਨਾਂ ਨੂੰ ਕਹਿੰਦੇ ਸਾਡਾ ਪੱਕਾ ਪ੍ਰਬੰਧ ਕਰੋ ਜੀ।
ਨਹੀਂ, ਉਹਨੇ ਪਹਿਲੇ ਇੱਥੇ ਘੱਗਰ ਦੇ ਪੱਥਰ ਪੁੱਥਰ ਲਵਾ ਕੇ ਦਿੱਤੇ ਨੇ, ਪੱਥਰ ਵੀ ਲਵਾ ਕੇ ਦਿੱਤੇ।
ਹੂੰ
ਪਿਛਲੀ ਵਾਰ ਇੱਥੇ ਮੈਸਾਂ ਮਰ ਗਈ ਸੀ, ਉਹਨੇ ਆਪਣੀ ਜੇਸੀਬੀ ਮੰਗਾ ਕੇ, ਟਰੈਕਟਰ ਟਰੈਲੀਆਂ ਮੰਗਾ ਕੇ ਉਹ ਸਫਾਈ ਕਰਾ ਕੇ ਦਿੱਤੀ ਜੀ।
ਹੂੰ ਪੰਚਾਇਤ ਤੋਂ ਕੀ ਉਮੀਦ ਕਰਦੇ ਹੋ? ਪੰਚਾਇਤ ਸਰਪੰਚ ਨਹੀਂ ਕਦੇ ਕਹਿੰਦਾ ਪੰਚ ਸਰਪੰਚ ਇਕੱਠੇ ਹੋ ਕੇ ਕੋਈ ਹੱਲ ਕੱਢਣ? ਫੰਡ ਵੀ ਆਉਂਦਾ ਦੇਖੋ ਸਰਕਾਰ ਵੱਲੋਂ ਜੀ।
ਸਰਪੰਚ ਦਾ ਜਾਂ ਕੰਮ ਕਰੇਗਾ ਨਾ ਜਾਂ ਗ੍ਰਾਂਟ ਆਏਗੀ ਜੀ ਕੋਈ, ਗ੍ਰਾਂਟ ਤਾਂ ਹੈਗੀ ਨਹੀਂ ਜੀ। ਸਾਡੇ ਪਿੰਡ ਪੰਜ ਕਿੱਲੇ ਜ਼ਮੀਨ ਦੇ ਨੇ, ਪੰਜ ਕਿੱਲੇ ਜ਼ਮੀਨ ਦਾ ਕੀ ਬਣਦਾ ਜੀ? ਗ੍ਰਾਂਟ ਕੋਈ ਹੈਗੀ ਨਹੀਂ ਜੀ।
ਤੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕਰਦੇ ਨੇ, ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਹੈ, ਸਾਡਾ ਹੋਰ ਤਾਂ ਕੋਈ ਹਿੱਲਾ ਹੈਗਾ ਨਹੀਂ ਜੀ। ਹੁਣ ਵੀ ਜੇ ਅੰਬਾਲੇ ਜਾਣਾ, ਸੰਭੂ ਬੈਰੀ ਨੂੰ ਘੁੰਮ ਕੇ ਜਾਣਾ ਪੈਣਾ ਜੀ, ਇੱਧਰ ਕੋਈ ਰਸਤਾ ਨਹੀਂ ਹੈਗਾ ਜੀ।
ਹੂੰ ਇੱਧਰੋਂ ਕੋਈ ਰਸਤਾ ਨਹੀਂ ਹੈ ਜਾਣ ਦਾ, ਤੇ ਉਧਰ ਜਿਹੜੇ ਪਿੰਡ ਨੇ ਜਾਂ ਡੇਰੇ ਨੇ,
ਬਸ ਉਧਰ ਦੇ ਡੇਰੇ ਵਾਲੇ ਤਾਂ ਜਮੀ ਤੰਗ ਨੇ ਜੀ, ਉਹ ਤਾਂ ਉਧਰ ਦਾ ਉਹਨਾਂ ਦਾ ਕੋਈ ਹੱਲ ਹੈਗਾ ਨਹੀਂ।
ਹੂੰ ਉਹ ਫਿਰ ਪਰਾਂ ਅੰਬਾਲੇ ਜਾਂਦੇ ਨੇ ਸਮਾਨ ਲੈਣ ਜਾਣਾ ਹੁੰਦਾ ਕੋਈ ਜੀ?
ਹਾਂਜੀ ਹਾਂਜੀ, ਸਾਰੇ ਅੰਬਾਲੇ ਜਾਣਾ ਪੈਣਾ ਜੀ।
ਪਾਣੀ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਇੱਕ ਤੋਂ ਆਰ-ਪਾਰ ਪਾਣੀ ਜਾ ਰਿਹਾ ਹੈ ਤੇ ਲੋਕ ਇਕੱਠੇ ਹੋਏ ਨੇ। ਕਾਫੀ ਲੰਬੇ ਸਮੇਂ ਤੋਂ ਇਹ ਪਰੇਸ਼ਾਨੀ ਨਾਲ ਜੂਝਦੇ ਹੋਏ ਨਜ਼ਰ ਆਉਂਦੇ ਨੇ, ਪਰ ਮਸਲੇ ਦਾ ਕੋਈ ਹੱਲ ਨਹੀਂ ਨਿਕਲਦਾ, ਕਿਉਂਕਿ ਅੱਗੇ ਅੰਬਾਲਾ ਪੈਂਦਾ ਦਸ ਕੁ ਕਿਲੋਮੀਟਰ ਤੇ ਅੱਗੇ ਲੋਹਰ ਸਿੰਬਲੀ ਪਿੰਡ ਪੈਂਦਾ, ਵੱਡਾ ਪਿੰਡ ਹੈ ਤੇ ਸੰਪਰਕ ਟੁੱਟ ਜਾਂਦਾ। ਉਹਨਾਂ ਕਿਹਾ ਕਿ ਡੰਗਰ ਪਸ਼ੂਆਂ ਦਾ ਔਖਾ ਹੋ ਜਾਂਦਾ ਤੇ ਫਸਲਾਂ ਦੇਖੋ ਬਰਬਾਦ ਹੋ ਚੁੱਕੀਆਂ ਨੇ, ਜਿੱਥੇ ਪ੍ਰਸ਼ਾਸਨ ਵੱਲੋਂ ਵਾਅਦੇ ਵੀ ਕੀਤੇ ਜਾਂਦੇ ਨੇ ਵੀ ਅਸੀਂ ਨਾਲ ਖੜੇ ਹਾਂ, ਹਰ ਪੱਕੇ ਪ੍ਰਬੰਧ ਕਰ ਰਹੇ ਹਾਂ, ਪਰ ਜਿਹੜੇ ਬੰਨ ਨੇ, ਬੰਨ ਨੂੰ ਲੈ ਕੇ ਹੀ ਸਮੱਸਿਆ ਆਉਂਦੀ ਸੀ। ਜਦੋਂ ਪਹਿਲਾਂ ਹੋਰ ਪਿੰਡਾਂ ਦੇ ਵਿੱਚ ਵੀ ਗਏ ਆ ਤਾਂ ਉੱਥੇ ਵੀ ਬੰਨ ਨੂੰ ਲੈ ਕੇ ਸਮੱਸਿਆ ਆਈ ਆ ਵੀ ਬੰਨ ਪੱਕੇ ਨਹੀਂ ਨੇ, ਬੰਨ ਕੱਚੇ ਨੇ, ਜਦੋਂ ਪਾਣੀ ਦਾ ਵਹਾਅ ਤੇਜ਼ੀ ਨਾਲ ਪਿੱਛੋਂ ਵੱਧਦਾ ਤਾਂ ਉਹ ਤੋੜ ਕੇ ਅੱਗੇ ਵੱਧ ਜਾਂਦਾ। ਹਾਲਾਂਕਿ ਮੌਸਮ ਵਿਭਾਗ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਵੀ ਤਿੰਨ ਸਤੰਬਰ ਤੱਕ ਭਾਰੀ ਬਾਰਿਸ਼ ਰਹੇਗੀ। ਉਸ ਬਾਰਿਸ਼ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੀ ਚਿੰਤਾ ਹੀ ਵੱਧਦੀ ਆ, ਪਰ ਇਹ ਲੋਕ ਵੀ ਵਿਚਾਰੇ ਕਿੱਥੇ ਜਾਣ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਆ। ਫਸਲਾਂ ਤੁਸੀਂ ਦੇਖ ਸਕਦੇ ਹੋ, ਮੁਆਵਜ਼ੇ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਕੋਈ ਮੁਆਵਜ਼ਾ ਨਹੀਂ ਮਿਲਦਾ। ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਸਰਪੰਚਾਂ ਨੂੰ ਗ੍ਰਾਂਟ ਨਹੀਂ ਮਿਲ ਰਹੀ। ਕਾਫੀ ਸਮੱਸਿਆਵਾਂ ਨੇ, ਪਰ ਉਹਦਾ ਹੱਲ ਕੌਣ ਕੱਢੇਗਾ ਇਹ ਵੀ ਇੱਕ ਸਵਾਲ ਹੈ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।